ਦੇਖੋ, ਜਿਸ ਪ੍ਰਕਾਰ ਪਿਛਲੇ ਸਮੇਂ ਆ 4 ਕੁ ਦਿਨ ਪਹਿਲਾਂ ਇਹਨਾਂ ਨੇ ਬਿਜਲੀ ਦੀ ਜਿਹੜੀ ਸਬਸਿਡੀ ਹੈ ਉਹ 3 ਰੁਪਏ ਉਡਾ ਦਿੱਤੀ ਗਈ। ਇਹਦਾ ਮਿਡਲ ਕਲਾਸ ਤੇ ਹਰ ਵਰਗ ਤੇ ਬਹੁਤ ਵੱਡਾ ਬੋਝ ਪੈ ਗਿਆ। ਜਾਣੀ ਕਿ 90% 95% ਲੋਕਾਂ ਦਾ ਜਿਹੜਾ ਬਿਜਲੀ ਦਾ ਲੋਡ ਹੈ ਉਹ 7 ਕਿਲੋਵਾਟ ਤੋਂ ਥੱਲੇ ਹੈ ਔਰ ਕਿਲੋਵਾਟ ਤੋਂ ਉੱਤੇ ਹੈ ਬਹੁਤ ਸਾਰੇ ਲੋਕਾਂ ਦਾ। ਉਹ ਸਾਰੇ ਦੇ ਸਾਰੇ ਲੋਕ ਜਿਹੜੇ ਟੈਕਸ ਪੇ ਕਰਦੇ ਹੈ, ਇਹ ਸਾਡੀ ਸਰਕਾਰ ਨੇ ਉਹਨਾਂ ਨੂੰ 3 ਰੁਪਏ ਪ੍ਰਤੀ ਯੂਨਿਟ ਦੇ ਵਿੱਚ ਛੋਟ ਦਿੱਤੀ ਸੀ ਔਰ ਇਹਨਾਂ ਨੇ ਚੁੱਪ ਚਪੀਤੇ ਉਹ 3 ਰੁਪਏ ਦੀ ਜਿਹੜੀ ਛੋਟ ਸੀਗੀ ਉਹ ਇਹਨਾਂ ਨੇ ਕੱਟ ਦਿੱਤੀ ਗਈ ਹੈ। ਜਾਣੀ ਕਿ ਹੁਣ ਜਿਹੜਾ ਆਮ ਕੰਜ਼ਿਊਮਰ ਹੈ, ਜਾਣੀ ਕਿ ਤੁਸੀਂ ਲੋਕ, ਜੇ ਤੁਹਾਡਾ ਕਿਲੋਵਾਟ ਤੋਂ ਉੱਪਰਲਾ ਲੋਡ ਹੈ ਤਾਂ ਤੁਹਾਡੇ 3 ਰੁਪਏ, ਜੇ ਤੁਹਾਡਾ 3 ਰੁਪਏ ਸੀਗਾ ਯੂਨਿਟ, ਹੁਣ 6 ਰੁਪਏ ਤੁਹਾਨੂੰ ਬਿਜਲੀ ਦਾ ਬਿੱਲ ਆਇਆ ਕਰੇਗਾ ਪਰ ਯੂਨਿਟ ਦਾ। ਦੂਸਰਾ, ਜੇ 600 ਯੂਨਿਟ ਵੀ ਜੇ ਉਹਨਾਂ ਦਾ ਇੱਕ ਯੂਨਿਟ ਅੱਗੇ ਟੱਪ ਗਿਆ ਤਾਂ ਉਹਨਾਂ ਨੂੰ ਵੀ ਉਹ 3 ਰੁਪਏ ਉਹਨਾਂ ਤੇ ਵੀ ਟੈਕਸ ਲੱਗ ਜਾਏਗਾ। ਜਾਣੀ ਕਿ ਬੜੀ ਵੱਡੀ ਹੇਰਾਫੇਰੀ ਹੈ ਔਰ ਇਹਦੇ ਨਾਲ ਪੰਜਾਬ ਦੇ ਲੋਕਾਂ ਤੇ ਬਹੁਤ ਜ਼ਿਆਦਾ ਵੱਡਾ ਜਿਹੜਾ ਇਹ ਬੋਝ ਪਾਇਆ ਹੈ। ਸੋ ਅੱਜ ਅਸੀਂ ਸਾਰੇ ਜਾਣੇ ਇਹਦਾ ਵਿਰੋਧ ਕਰਦੇ ਹੋਏ, ਵੈਸੇ ਤਾਂ ਇਹਨਾਂ ਨੇ ਇਸੇ ਤਰ੍ਹਾਂ ਹੀ ਬੱਸਾਂ ਦੇ ਕਿਰਾਏ ਵੀ ਵਧਾ ਦਿੱਤੇ ਗਏ ਚੁੱਪ ਚੁਪੀਤੇ, ਇਸੇ ਤਰ੍ਹਾਂ ਇਹਨਾਂ ਨੇ ਪੈਟਰੋਲ ਡੀਜ਼ਲ ਤੇ ਵੈਟ ਵਧਾ ਦਿੱਤਾ ਗਿਆ। ਸੋ ਅੱਜ ਅਸੀਂ ਬਿਜਲੀ ਦੇ ਬਾਹਰ ਇਸ ਕਰਕੇ ਇੱਥੇ ਪਟਿਆਲਾ ਹੈੱਡ ਆਫਿਸ ਤੇ ਧਰਨਾ ਦਿੱਤਾ ਹੈ ਕਿ ਇਹ ਬਹੁਤ ਵੱਡਾ ਲੋਕਾਂ ਦੇ ਨਾਲ ਧੋਖਾ ਕੀਤਾ, ਇਹਨੂੰ ਰੋਲ ਬੈਕ ਕੀਤਾ।
ਸਰ, ਤੁਹਾਨੂੰ ਲੱਗਦਾ ਹੈਗਾ ਕਿ PSPCL ਦੇ ਮੁਲਾਜ਼ਮ ਜਥੇਬੰਦੀਆਂ ਨੇ 3 ਦਿਨ ਦੀ ਸਮੂਹਿਕ ਛੁੱਟੀ ਤੇ ਗਏ ਨੇ, ਸੋ ਲੱਗਦਾ ਹੈਗਾ ਕਿਤੇ ਨਾ ਕਿਤੇ ਜਿਹੜਾ ਹੈਗਾ ਸਰਕਾਰ ਨੂੰ ਹਾਲੇ ਵੀ ਜਿਹੜੀ ਚੇਤਾਵਨੀ ਦੇ ਰਹੇ ਨੇ?
ਸਰਕਾਰ ਤਾਂ ਤਾਨਾਸ਼ਾਹ ਸਰਕਾਰ ਹੈ ਜੀ। ਤੁਸੀਂ ਮੈਨੂੰ ਦੱਸੋ, ਇਸ ਸਰਕਾਰ ਦੇ ਵਿੱਚ ਕਿਹੜਾ ਵਿਅਕਤੀ ਛੁੱਟੀ ਤੇ ਨਹੀਂ ਗਿਆ? ਇੱਥੇ ਪਟਵਾਰੀ ਚਲੇ ਗਏ, ਇੱਥੇ ਆਮ ਜਿਹੜੇ ਪੰਚਾਇਤ ਸੈਕਟਰੀ ਉਹ ਧਰਨਾ ਲਾਈ ਬੈਠੇ ਆ, ਮਨਰੇਗਾ ਵਰਕਰ ਧਰਨਾ ਲਾਈ ਬੈਠੇ ਆ, ਟੀਚਰਸ ਧਰਨਾ ਲਾਈ ਬੈਠੇ ਆ। ਜੋ ਇਸ ਸਰਕਾਰ ਦਾ ਜਨਾਜ਼ਾ ਨਿਕਲਿਆ, ਮੈਂ ਕਦੇ ਇਸ ਪ੍ਰਕਾਰ ਦਾ ਐਡਮਿਨਿਸਟ੍ਰੇਸ਼ਨ ਕਦੇ ਦੇਖੀ ਨਹੀਂ ਜੋ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਜਨਾਜ਼ਾ। ਉਹਨਾਂ ਨੇ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਚੱਜ ਨਾਲ ਉਹਨੂੰ ਸੁਣਨਾ ਚਾਹੀਦਾ ਬਿਆਨ ਕੀਤਾ। ਉਹਨਾਂ ਨੇ ਕਿਹਾ ਆਪਕਾ ਨਾਮ ਕਿਆ? ਉਹਨੇ ਕਿਹਾ ਮੇਰਾ ਨਾਮ ਫਲਾਨਾ ਸਿੰਘ। ਉਹਨਾਂ ਨੇ ਕਿਹਾ ਵੀ ਹੁਣ ਕੜਾ ਪਾਉਣਾ ਜਾਂ ਪਗੜੀ ਪਾਉਣੀ ਇਹ ਕਿਸੇ ਨੂੰ ਪੁੱਛ ਕੇ ਪਾਉਣੀ ਪਏਗੀ? ਹਰ ਵਿਅਕਤੀ ਦਾ ਹੱਕ ਹੈ, ਹਰ ਧਰਮ ਦਾ ਹੱਕ ਹੈ, ਉਹ ਜਿਸ ਤਰੀਕੇ ਨਾਲ ਆਜ਼ਾਦੀ ਨਾਲ ਰਹਿ ਸਕਦਾ ਹੈ। ਉਹਨਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ, ਉਹਨਾਂ ਨੇ ਬੇਸਿਕਲੀ ਬੀਜੇਪੀ ਬਾਰੇ ਕਿਹਾ ਕਿ ਜਿਸ ਪ੍ਰਕਾਰ ਦੀ ਰਾਜਨੀਤੀ ਪੋਲਰਾਈਜੇਸ਼ਨ ਔਰ ਵੰਡੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਹਿੰਦੂ ਅੱਡ ਹੈ, ਸਿੱਖ ਅੱਡ ਹੈ, ਮੁਸਲਮਾਨ ਅੱਡ ਹੈ, ਈਸਾਈ ਅੱਡ ਹੈ, ਇਹ ਧਰਮ ਦੇ ਨਾਂ ਤੇ ਦੇਸ਼ ਨੂੰ ਵੰਡਿਆ ਜਾ ਰਿਹਾ। ਕਿਸੇ ਨੂੰ ਆਪਦੇ ਧਰਮ ਦੀ ਗੱਲ ਕਰਨ ਵਾਸਤੇ ਕਿਸੇ ਤੋਂ ਇਜਾਜ਼ਤ ਲੈਣ ਦੀ ਲੋੜ ਨਹੀਂ। ਇਸ ਕਰਕੇ ਉਹਨਾਂ ਨੇ ਕਿਹਾ ਕਿ ਕੜਾ ਪਾਉਣ ਵਾਸਤੇ ਜਾਂ ਪਗੜੀ ਪਾਉਣ ਵਾਸਤੇ ਕਿਸੇ ਤੋਂ ਇਜਾਜ਼ਤ ਦੇਸ਼ ਦੇ ਅੰਦਰ ਲੈਣੀ ਪਏਗੀ। ਤੁਸੀਂ ਇੱਕ ਪਾਸੇ ਤਾਂ ਛਾਤੀ ਥਪਥਪਾ ਰਹੇ ਹੋ ਕਿ ਅਸੀਂ 300 ਯੂਨਿਟ ਫ੍ਰੀ ਬਿਜਲੀ ਦਿੱਤੀ ਹੈ, ਅਸੀਂ 600 ਯੂਨਿਟ ਫ੍ਰੀ ਦੇ ਰਹੇ ਹਾਂ, ਦੂਸਰੇ ਪਾਸੇ ਤੁਸੀਂ ਜਨਤਾ ਤੇ ਡਬਲ ਬੋਝ ਲਾ ਰਹੇ ਹੋ। ਡਬਲ ਤਰੀਕੇ ਦੀ ਪਾਲਿਸੀ ਕਿਉਂ ਅਪਣਾ ਰਹੇ ਹੋ? ਤੇ ਤੁਸੀਂ ਤਾਂ 61,000 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਆਲਰੇਡੀ ਚੱਕ ਚੁੱਕੇ ਹੋ, 10,000 ਕਰੋੜ ਰੁਪਏ ਦੀ ਤੁਸੀਂ ਹੋਰ ਮੰਗ ਕੀਤੀ ਹੈ ਕਿ ਸਾਡੀ ਲਿਮਟ ਵਧਾਓ, ਅਸੀਂ ਕਰਜ਼ਾ ਵੱਧ ਚੱਕ ਸਕੀਏ। 30,500 ਕਰੋੜ ਰੁਪਏ ਆਲਰੇਡੀ ਤੁਸੀਂ ਕਰਜ਼ਾ ਸੈਂਟਰ ਸਰਕਾਰ ਤੋਂ ਲੈਂਦੇ ਹੋ। ਹੁਣ ਤੁਸੀਂ ਕਿਹਾ 10,000 ਦੀ ਹੋਰ ਲਿਮਟ ਵਧਾਓ। 30,000 ਕਰੋੜ ਰੁਪਏ ਦੀ ਤੁਸੀਂ ਇਸ ਵਾਰੀ ਬਜਟ ਦੇ ਵਿੱਚ ਤਜਵੀਜ਼ ਰੱਖੀ ਹੈ, ਯਾਨੀ ਕਿ ਲਗਭਗ 3 ਸਾਲਾਂ 'ਚ 90,000 ਕਰੋੜ ਰੁਪਏ ਦਾ ਕਰਜ਼ਾ ਸਰਕਾਰ ਲੈ ਲਏਗੀ। ਪੰਜਾਬ ਜਾਏਗਾ ਕਿੱਧਰ? ਰੈਵਨਿਊ ਤੋਂ ਐਕਸਪੈਂਡੀਚਰ ਵਧਦਾ ਜਾ ਰਿਹਾ। ਜੇ 10% ਤੁਸੀਂ ਰੈਵਨਿਊ ਜਨਰੇਟ ਕੀਤਾ, ਲੇਕਿਨ 13% ਤੁਸੀਂ ਐਕਸਪੈਂਡੀਚਰ ਵਧਾਤਾ। ਕਹਿਣ ਦਾ ਮਤਲਬ ਕਿ ਖਰਚੇ, ਫਜ਼ੂਲ ਖਰਚੀ ਜਿਹੜੀਆਂ ਤੁਸੀਂ ਮਸ਼ਹੂਰੀਆਂ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਰੋਜ਼ ਪ੍ਰਚਾਰ ਪ੍ਰਸਾਰ, ਇਹ ਵਧਾ ਦਿੱਤਾ ਗਿਆ। ਸੋ ਸਰਕਾਰ ਨੇ ਜਨਾਜ਼ਾ ਕੱਢਤਾ।